ਅੱਜ ਤੱਕ ਅਸੀਂ ਉਹੀ ਕੁਝ ਆਪਣੇ ਆਪ ਨੂੰ ਸਮਝਦੇ ਹਾਂ ਜੋ ਦੂਜੇ ਸਾਡੇ ਤੇ ਲੇਬਲ ਲਾ ਦਿੰਦੇ ਨੇ। ਦੇਖੋ, ਜਿਵੇਂ ਕਾਰਖਾਨਿਆਂ 'ਚ ਵਸਤੂਆਂ ਬਣਦੀਆਂ ਨੇ, ਪਰ ਉਹਨਾਂ ਦੇ ਉੱਤੇ ਜਿਹੜਾ ਲੇਬਲ ਲੱਗਦਾ ਉਹ ਤੇ ਕਾਰਖਾਨੇਦਾਰ ਹੀ ਲਾਉਂਦਾ ਹੈ ਨਾ। ਸਾਡੀ ਹੋਂਦ ਤੇ ਵੀ ਲੇਬਲ ਦੂਜੇ ਲਾਉਂਦੇ ਨੇ। ਇਹ ਤੇ ਬੜਾ ਸਤਸੰਗੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਇਹ ਤੇ ਬੜਾ ਪ੍ਰੇਮੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਇਹ ਤੇ ਬੜਾ ਗਿਆਨੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਅਸੀਂ ਸਮਝਦੇ ਨੇ ਅਸੀਂ ਇਹੀ ਕੁਝ ਹਾਂ, ਅਗਲੇ ਨੇ ਲੇਬਲ ਜੋ ਲਾਇਆ। ਇਹ ਤੇ ਬੜਾ ਪ੍ਰੇਮੀ ਹੈ, ਬੜਾ ਪ੍ਰੇਮੀ ਹੈ। ਹੁਣ ਇਹ ਫੈਸਲਾ ਵੀ ਅਗਲੇ ਦਾ, ਅਗਲੇ ਦਾ ਲਾਇਆ ਹੋਇਆ ਲੇਬਲ ਹੈ। ਸਾਦੀ ਕਹਿੰਦੇ, ਨਹੀਂ, ਤੂੰ ਖੁਦ ਬਾ ਮੁਨਸਫ ਸ਼ੁਦ, ਆਪਣਾ ਫੈਸਲਾ ਆਪ ਕਰ, ਆਪਣੇ ਤੇ ਲੇਬਲ ਆਪ ਲਾ, ਤੂੰ ਕੀ ਹੈ, ਤੂੰ ਕੀ ਹੈ? ਤੂੰ ਬ੍ਰਹਮ ਗਿਆਨੀ ਹੈ? ਤੂੰ ਬ੍ਰਹਮ ਦ੍ਰਿਸ਼ਟ ਰੱਖਦਾ ਹੈ? ਅਗਰ ਬ੍ਰਹਮ ਦ੍ਰਿਸ਼ਟ ਨਹੀਂ ਰੱਖਦਾ ਤੇ ਬ੍ਰਹਮ ਗਿਆਨ ਵੀ ਨਹੀਂ ਰੱਖਦਾ, ਤੇ 5, 10, 20, 30, 40 ਸਾਲ ਤੋਂ ਤੂੰ ਸੁਣ ਵੀ ਰਿਹਾ, ਆ ਵੀ ਰਿਹਾ, ਤੇ ਜੇ ਖੇਡ ਅਜੇ ਤੱਕ ਨਹੀਂ ਬਣੀ ਤੇ ਫਿਰ ਕਦੋਂ ਬਣੇਗੀ? ਕਿਧਰੇ ਐਸਾ ਤੇ ਨਹੀਂ ਜੋ ਮੈਂ ਸਮਝਦਾ ਰਿਹਾ ਉਹ ਨਹੀਂ ਹੈ, ਉਹ ਨਹੀਂ ਹੈ। ਉਹ ਜੋ ਹੈ ਉਹ ਮੇਰੀ ਸਮਝ ਤੋਂ ਪਰੇ, ਮੈਂ ਨਹੀਂ ਸਮਝਦਾ ਪਿਆ। ਜੋ ਮੈਂ ਸਮਝਦਾ ਰਿਹਾ ਉਹ ਨਹੀਂ ਹੈ, ਔਰ ਜੋ ਹੈ ਉਹ ਮੇਰੀ ਸਮਝ ਦੇ ਚ ਨਹੀਂ ਹੈ। ਇਹ ਪੰਕਤੀ ਧਰਮ ਦਾ ਤਤਵ ਗਿਆਨ ਹੈ। ਸੁਣੋ ਮਨ ਅਕਥ ਕਥਾ ਹਰ ਗਿਆਨ। ਉਹ ਜੋ ਹਰੀ ਦਾ ਨਾਮ ਹੈ, ਜੋ ਅਕਥ ਹੈ, ਸੁਣੋ, ਉਹਦੀ ਕਥਾ ਸੁਣੋ। ਤੇ ਮੈਂ ਫਿਰ ਅਰਜ਼ ਕਰਾਂ, ਦੁਹਰਾਵਾਂ, ਜਦ ਕਥਨ ਹੀ ਨਹੀਂ ਹੋ ਸਕਦਾ, ਜ਼ਬਾਨ ਕਹਿ ਹੀ ਨਹੀਂ ਸਕਦੀ, ਫਿਰ ਕਿਵੇਂ ਸੁਣੀਏ? ਫਿਰ ਕਿਵੇਂ ਸੁਣੀਏ? ਜ਼ਬਾਨ ਨੂੰ ਛੱਡ, ਠਾਕੁਰ ਹਮਰਾ ਸਦ ਬੋਲੰਤਾ, ਸਦਾ ਬੋਲਦਾ ਪਿਆ, ਉਹਨੂੰ ਸੁਣ, ਅਨਾਹਦ ਨੂੰ ਸੁਣ। ਉਹ ਅਕਥ ਹੈ, ਤੇਰੀ ਜ਼ਬਾਨ ਨਹੀਂ ਬਿਆਨ ਕਰ ਸਕੇਗੀ, ਉਹਨੂੰ ਸੁਣ। ਤੋ ਫਿਰ ਕਿਸ ਤਰ੍ਹਾਂ ਸੁਣੀਏ? ਇੰਦਰੀਆਂ ਦੇ ਦੁਆਰ ਤੇ ਬਾਹਰ ਦੀ ਤਰਫ ਖੁੱਲ੍ਹਦੇ ਨੇ। ਇਹ ਪੁੱਲ ਹੁੰਦੇ ਨੇ, ਪੁੱਛ ਨਹੀਂ ਆਉਂਦੇ, ਇਹ ਅੰਦਰ ਦੀ ਤਰਫ ਨਹੀਂ ਖੁੱਲ੍ਹਦੇ। ਜੇ ਅੰਦਰ ਦੀ ਤਰਫ ਖੋਲ੍ਹਣਾ ਵੀ ਚਾਹੀਏ, ਬੰਦ ਨੇ, ਇਹ ਤੇ ਬਾਹਰ ਦੀ ਤਰਫ ਖੁੱਲ੍ਹਦੇ, ਇਹ ਅੰਦਰ ਦੀ ਤਰਫ ਨਹੀਂ ਖੁੱਲ੍ਹਦੇ।
ਇਸ ਵਾਸਤੇ ਕਹਿੰਦੇ ਨੇ ਇਹ ਇੰਦਰੀਆਂ ਨਹੀਂ ਪਹੁੰਚ ਸਕਦੀਆਂ, ਇਹ ਇਹਨਾਂ ਇੰਦਰੀਆਂ ਦੀ ਖੇਡ ਹੀ ਨਹੀਂ ਹੈ। ਨਾ ਉਹ ਜ਼ਬਾਨ ਦਾ ਰਸ ਹੈ, ਨਾ ਉਹ ਕੰਨਾਂ ਦਾ ਰਸ ਹੈ, ਨਾ ਉਹ ਅੱਖਾਂ ਦਾ ਰਸ ਹੈ, ਨਾ ਉਹ ਖਲੜੀ ਦਾ ਰਸ ਹੈ, ਨਾ ਉਹ ਨਾਸਕਾ ਦਾ ਰਸ ਹੈ, ਉਹ ਨਹੀਂ ਹੈ। ਇਹ ਸਾਰੇ ਰਸ ਫਿੱਕੇ ਨੇ। ਬਿਖੇ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ। ਇਹਦੇ ਸਭ ਫਿੱਕੇ ਨੇ। ਫਿੱਕੇ ਕਿਉਂ ਨੇ? ਇੱਕ ਭੋਜਨ, ਇੱਕ ਸਾਗ ਸਬਜ਼ੀ ਦਾ ਅੱਜ ਸਵਾਦ ਆਇਆ ਸਵੇਰੇ, ਫਿਰ ਫੈਸਲਾ ਕੀਤਾ ਨਹੀਂ ਸ਼ਾਮੀ ਵੀ ਇਹੀ ਖਾਣਾ, ਫਿਰ ਸ਼ਾਮੀ ਫਿਰ ਫੈਸਲਾ ਕੀਤਾ ਕੱਲ ਸਵੇਰੇ ਵੀ ਇਹੀ ਖਾਣਾ, ਫਿਰ ਕੱਲ ਸਵੇਰੇ ਇਹੀ ਫੈਸਲਾ ਕੀਤਾ ਸ਼ਾਮੀ। 4 ਦਿਨ ਖਾਦਾ ਤੇ ਹੁਣ ਪੰਜਵੇਂ ਦਿਨ ਅੱਗੋਂ ਰੱਖ ਲਿਆ, ਉਹ ਰਸ ਨਹੀਂ, ਖਤਮ। ਕੋਈ ਵੀ ਰਸ ਇੰਦਰੀਆਂ ਦਾ, ਉਹਨੂੰ ਰੋਜ਼-ਰੋਜ਼ ਰਿਪੀਟ ਕਰੋ, ਫਿੱਕਾ ਹੋ ਜਾਂਦਾ। ਸਿਰਫ ਭੋਜਨ ਦੀ ਗੱਲ ਨਹੀਂ, ਬਾਕੀ ਵੀ। ਇੱਕ ਸੰਗੀਤ ਦੀ ਧੁਨ ਸੁਣੀ ਹੈ, ਬੜਾ ਰਸ ਆਇਆ, ਫਿਰ ਕਹੀਏ ਫਿਰ ਸੁਣਾ, ਥੋੜਾ ਰਸ ਖੋ ਗਿਆ। ਫਿਰ ਕਹੀਏ ਫਿਰ ਸੁਣਾ, ਅੱਧਾ ਰਸ ਖੋ ਗਿਆ। ਫਿਰ ਚੌਥੀ ਪੰਜਵੀਂ ਦਫਾ ਸੁਣੀਏ, ਛੇਵੀਂ ਸੱਤਵੀਂ ਦਫਾ ਸੁਣੀਏ, ਖੋ ਗਿਆ ਰਸ, ਗੱਲ ਖਤਮ ਹੋ ਗਿਆ। ਜੋ ਸੁਣਦਿਆਂ ਸੁਣਦਿਆਂ ਬਿਲਕੁਲ ਫਿੱਕਾ ਹੋ ਜਾਏ, ਜੋ ਵੇਖਦਿਆਂ ਵੇਖਦਿਆਂ ਬਿਲਕੁਲ ਫਿੱਕਾ ਹੋ ਜਾਏ, ਜੋ ਖਾਂਦਿਆਂ ਖਾਂਦਿਆਂ ਬਿਲਕੁਲ ਫਿੱਕਾ ਹੋ ਜਾਏ, ਅਗਰ ਬਾਰ-ਬਾਰ ਰਿਪੀਟ ਕੀਤਾ ਜਾਏ, ਇਹਨੂੰ ਕਹਿੰਦੇ ਨੇ ਪਦਾਰਥਾਂ ਦਾ ਰਸ। ਜੋ ਰੋਜ਼-ਰੋਜ਼ ਰਿਪੀਟ ਕਰਦਿਆਂ ਵੱਧਦਾ ਜਾਏ, ਵੱਧਦਾ ਜਾਏ, ਵੱਧਦਾ ਜਾਏ, ਜੋ ਰੋਜ਼-ਰੋਜ਼ ਦੁਹਰਾਉਂਦਿਆਂ ਵੱਧਦਾ ਜਾਏ, ਵੱਧਦਾ ਜਾਏ, ਜਿਹਦੀ ਕੋਈ ਸੀਮਾ ਨਹੀਂ, ਉਹਨੂੰ ਨਾਮ ਰਸ ਕਹਿੰਦੇ ਨੇ। ਜੋ ਰੋਜ਼-ਰੋਜ਼ ਵੱਧਦਾ ਜਾਏ, ਇਹ ਮਨੁੱਖ ਦੇ ਬੋਧ ਦੇ ਚ ਨਹੀਂ ਹੈ। ਅੱਜ ਤੱਕ ਕੋਈ ਸਾਇੰਟਿਸਟ ਕਬੂਲ ਨਹੀਂ ਕਰ ਸਕਿਆ।